ਹਰਮੰਦਰ ਸਾਹਿਬ ਦੇ ਸਰੋਵਰ ਵਿੱਚ ਵੁਜ਼ੂ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਨੌਜਵਾਨ ਸੁਬਾਨ ਰੰਗਰੇਜ਼ ਨੂੰ ਅੱਜ ਅੰਮ੍ਰਿਤਸਰ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਮਾਨਯੋਗ ਅਦਾਲਤ ਵੱਲੋਂ ਪੁਲਿਸ ਦੀ ਅਰਜ਼ੀ ਤੇ ਸੁਣਵਾਈ ਕਰਨ ਉਪਰੰਤ ਸੁਬਾਨ ਰੰਗਰੇਜ਼ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਕਰ ਲਿਆ ਗਿਆ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਨੌਜਵਾਨ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਵੁਜ਼ੂ ਕਰਦਾ ਹੋਇਆ ਨਜ਼ਰ ਆ ਰਿਹਾ ਸੀ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ ਸੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥਾਣਾ ਕੋਤਵਾਲੀ ਪੁਲਿਸ ਨੂੰ ਲਿਖਤੀ ਦਰਖਾਸਤ ਦਿੱਤੀ ਗਈ ਸੀ। ਇਸ ਦਰਖਾਸਤ ਦੇ ਆਧਾਰ ਤੇ ਕੋਤਵਾਲੀ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਗਈ ਸੀ। ਜਾਂਚ ਦੌਰਾਨ ਪੁਲਿਸ ਨੇ ਸੁਬਾਨ ਰੰਗਰੇਜ਼ ਨੂੰ ਗਾਜ਼ੀਆਬਾਦ ਤੋਂ ਗ੍ਰਿਫਤਾਰ ਕੀਤਾ ਹੈ। ਬਾਅਦ ਵਿੱਚ ਗਾਜ਼ੀਆਬਾਦ ਦੀ ਮਾਨਯੋਗ ਅਦਾਲਤ ਤੋਂ ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਅੱਜ ਉਸ ਨੂੰ ਅੰਮ੍ਰਿਤਸਰ ਲਿਆਂਦਾ ਗਿਆ, ਜਿੱਥੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਰਿਮਾਂਡ ਦੌਰਾਨ ਨੌਜਵਾਨ ਤੋਂ ਮਾਮਲੇ ਸੰਬੰਧੀ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਅੱਜ ਪੇਸ਼ ਕੀਤਾ ਜਿਹਨੇ ਵਜੂ ਕੀਤਾ ਸੀ, ਕੀ ਹੈ ਜੀ ਮਾਮਲਾ?
ਇੱਕ ਮੁਸਲਮਾਨ ਟੂਰਿਸਟ ਸੀ, ਜਿਹਦੇ ਵੱਲੋਂ ਹਰਿਮੰਦਰ ਸਾਹਿਬ ਆ ਕੇ ਜਿਹੜੇ ਸਰੋਵਰ ਵਿੱਚ
ਅਗਰ ਪਲੀਜ਼ ਮੈਨੂੰ ਬਣਾ ਦੇ।
ਆਈਡੀ ਆ ਰਿਹਾ, ਆਈਡੀ ਆਈਡੀ ਆ ਰਹੀ।
ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ।
ਓਏ ਲਾਈਵ
ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਸਨੂੰ ਜਿਹੜਾ ਕੱਲ੍ਹ ਗਾਜ਼ੀਆਬਾਦ ਤੋਂ ਅਰੈਸਟ ਕੀਤਾ ਗਿਆ ਤੇ ਅੱਜ ਉਹਨੂੰ ਕੋਰਟ ਦੇ ਵਿੱਚ ਜਿਹੜਾ ਪੇਸ਼ ਕਰਕੇ ਜਿਸੇ ਤਿੰਨ ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ। ਹੁਣ ਇਨਵੈਸਟੀਗੇਸ਼ਨ ਕੀਤੀ ਕਰਕੇ ਜੋ ਵੀ ਉਹਦੇ ਵਿੱਚ ਤੱਥ ਸਾਹਮਣੇ ਆਉਣਗੇ, ਉਹ ਜਿਹੜਾ ਅਸੀਂ ਤੁਹਾਨੂੰ ਜਿਹੜਾ ਮੀਡੀਆ ਨੂੰ
ਸਰ, ਬੜੀ ਬੜੀ ਚੋਰੀ ਸੀ ਪੇਸ਼ ਕਰਾਇਆ ਗਿਆ।
ਇਹ ਦੇਖ ਕੇ ਇਹ ਇਨਵੈਸਟੀਗੇਸ਼ਨ ਪਤਾ ਲੱਗੂ ਇਹਦੀ ਕੀ ਮਨਸ਼ਾ ਸੀ।
ਪਰ ਜੋ sgpc ਨੇ ਤੱਥ ਪੇਸ਼ ਕੀਤੇ, ਉਸ ਨੇ ਕਿਹਾ ਕਿ ਮੱਥਾ ਟੇਕਣ ਨਹੀਂ ਗਿਆ ਬੰਦਾ।
ਹਾਂਜੀ, ਕੋਈ ਨਹੀਂ, ਅਸੀਂ ਇਨਵੈਸਟੀਗੇਸ਼ਨ ਸਾਰਾ ਇਹ ਕਰ ਰਹੇ ਹਾਂ। ਇਨਵੈਸਟੀਗੇਸ਼ਨ ਜੋ ਵੀ ਇਹ ਸਾਹਮਣੇ ਆਊਗਾ।
ਤੇ ਸਰ, ਕਿੰਨੇ ਬੰਦੇ ਇਹਦੇ ਨਾਲ ਹੋਰ ਸੀਗੇ?
ਇਹਦੇ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗੂਗਾ।
ਸਰ, ਧਾਰਾਵਾਂ ਕਿਹੜੀਆਂ ਲਾਈਆਂ ਗਈਆਂ?
ਧਾਰਮਿਕ ਦੀਆਂ ਜਿਹੜੀਆਂ ਧਾਰਾਵਾਂ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ?
ਕਿੱਧਰ ਲਈ ਜਾਂਦਾ ਲੋਕਾਂ ਨੂੰ?
ਤਿੰਨ ਦਿਨ ਦਾ ਰਿਮਾਂਡ।
ਹੋਰ ਪੁੱਛਗਿੱਛ ਕੀਤੀ ਜਾਏਗੀ?
ਸ਼ਾਮ ਬਰਾਬਰ ਤੇ।
ਸਰ, ਮਨਸ਼ਾ ਬੇਅਦਬੀ ਕਰਨਾ ਸੀ ਕਿ ਰੀਲ ਬਣਾਉਣਾ ਸੀ, ਕੀ ਸੀ?
ਦੇਖੋ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ।
ਨਹੀਂ ਤੇ ਸਰ, ਇੱਥੇ ਹੋਰ ਇਹਨੇ ਗਾਜ਼ੀਆਬਾਦ ਜਿਹੜਾ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੀ ਗਈਆਂ ਸੀ, ਉਹ ਕੀ ਗਾ ਸੀ ਮਾਮਲਾ ਸਾਰਾ?
ਉਹ ਉੱਥੋਂ ਦਾ ਮਾਮਲਾ ਹੀ ਨਿਹੰਗ ਜਥੇਬੰਦੀਆਂ ਨੇ ਘੇਰਿਆ ਸੀ।
ਲੋਗੋ ਦਾ ਫੜਿਆ ਕਿਸੇ ਨੇ। ਚੰਦੂ ਦਾ ਲੋਗੋ ਫੜ ਲਾ।
ਉਹਦਾ ਇੰਨਾ ਪਤਾ ਨਹੀਂ।
ਹੁਣ ਇਹਦੇ ਤੇ ਹੁਣ ਇਹਦੇ ਤੇ ਪਰਚੇ ਕਿੰਨੇ ਨੇ?
ਇਹ ਹਜੇ ਨਹੀਂ, ਇਹ ਜੀ ਹਜੇ ਕੁਛ ਨਹੀਂ ਏਦਾਂ ਦਾ ਪਤਾ, ਹਜੇ ਇਨਵੈਸਟੀਗੇਸ਼ਨ ਤੇ ਸਾਰਾ ਕੁਝ।
ਤੁਸੀਂ ਕਿਹੜੀ ਧਾਰਾ 'ਚ ਪਰਚਾ ਦਿੱਤਾ ਜੀ ਇਹਦੇ?
ਅਸੀਂ ਧਾਰਮਿਕ ਜਿਹੜੀਆਂ ਭਾਵਨਾਵਾਂ ਵਿੱਚ ਜਿਹੜਾ ਪੁਲਿਸ ਸਰਕਾਰ ਨੇ ਜਿਹੜਾ
ਕਿਹਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਕਿਹਦੇ ਵੱਲੋਂ?
sgpc.
sgpc ਵੱਲੋਂ ਜੀ।
ਤੇ ਸਰ, ਹੋਰ ਇਹਨਾਂ ਦੇ ਲੋਕਾਂ 'ਚ ਸ਼ਾਮਲ ਹੋਣ ਦਾ ਜਾਂ ਕੁਰਲੀ ਕਰਨ ਦਾ ਕੀ ਮਕਸਦ ਹੈ?
ਇਹਦੇ ਇਹਦੇ ਹੁਣ ਜੀ ਉਹਦੇ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਤਿੰਨ ਦਿਨ ਦਾ।
ਠੀਕ ਹੈ ਸਰ, thank you. ਜਾਓ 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 ਸਰ, ਆਪਾਂ ਰੁਕ ਜਾਓ, ਰੁਕ ਜਾਓ।
ਉਸ ਨੂੰ ਐਡੇ ਗੁਪਚੁਪ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਜੀ।
ਨਹੀਂ ਜੀ, ਉਹ ਧਾਰਮਿਕ ਭਾਵਨਾਵਾਂ ਦੇ ਨਾਲ ਜਿਹੜੀ ਹੈਗਾ, ਜਿਸ ਕਰਕੇ ਜਿਹੜਾ ਜੀ ਸਾਨੂੰ ਥੋੜਾ ਵਾਸਤੇ ਸੇਫਟੀ ਰੱਖਣੀ ਜ਼ਰੂਰੀ ਹੈ। ਹਾਂਜੀ,
ਕਾਫੀ ਸਵਾਲ ਜੁੜੇ ਇਸ ਘਟਨਾ ਦੇ ਨਾਲ, ਆਖਿਰਕਾਰ ਜਾਣਬੁੱਝ
ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਪਤਾ ਲੱਗੂ, ਜਾਣਬੁੱਝ ਕੇ ਕੀਤਾ ਗਿਆ ਜਾਂ ਉਹਦੇ ਕੋਲ ਸੈਵਨ ਹੋਇਆ ਜੀ।
ਸਰ, ਕਿੱਥੋਂ ਗ੍ਰਿਫਤਾਰੀ ਕਿੱਥੋਂ ਹੋਈ?
ਗਾਜ਼ੀਆਬਾਦ ਤੋਂ ਜੀ।